ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 6 ਸਤੰਬਰ ਨੂੰ ਕੰਗਨਾ ਰਣੋਤ ਜਿਹੜੀ ਭਾਜਪਾ ਦੀ ਐਮਪੀ ਹੈ ਉਸ ਵੱਲੋਂ ਪ੍ਰੋਡਿਊਸ ਕੀਤੀ ਡਾਇਰੈਕਟ ਡਾਇਰੈਕਟ ਕੀਤੀ ਪਿਕਚਰ ਐਮਰਜੈਂਸੀ ਰਿਲੀਜ਼ ਹੋਣ ਜਾ ਰਹੀ ਹੈ ਵੈਸੇ ਕੰਗਨਾ ਨੇ ਇਹ ਪਿਕਚਰ ਭਾਜਪਾ ਜੁਆਇਨ ਕਰਨ ਔਰ ਐਮਪੀ ਚੁਣੇ ਜਾਣ ਤੋਂ ਪਹਿਲਾਂ ਦੀ ਤਿਆਰ ਕੀਤੀ ਹੋਈ ਹੈ ਪਿਛਲੇ ਸਾਲ ਰਿਲੀਜ਼ ਕਰਨੀ ਸੀ ਪਰ ਉਸਨੇ ਕਈ ਕਾਰਨਾਂ ਕਰਕੇ ਇਸ ਨੂੰ ਪੋਸਟਪੋਨ ਕੀਤਾ ਇਸ ਸਾਲ ਜ ਰਿਲੀਜ਼ ਹੋਣੀ ਸੀ ਚੋਣਾਂ ਨੂੰ ਮੱਦੇਨਜ਼ਰ ਜਾਂ ਚੋਣਾਂ ਨੂੰ ਮੁੱਖ ਰੱਖਦੇ ਹੋਏ ਇਸ ਦੀ ਰਿਲੀਜ਼ ਜਿਹੜੀ ਪੋਸਟਪੋਨ ਕੀਤੀ ਗਈ ਉਹਨੇ 6 ਸਪਟੈਂਬਰ ਨੂੰ ਰਿਲੀਜ਼ ਹੋਣ ਜਾ ਰਹੀ ਹੈ ਇਹ ਐਮਰਜੈਂਸੀ ਨਾਮ ਜਿਹੜਾ ਰੱਖਿਆ ਗਿਆ ਪਿਕਚਰ ਦਾ ਇਹ ਉਸ ਦੌਰ ਦੀ ਪਿਕਚਰ ਹੈ ਜਦੋਂ 1975 ਦੇ ਵਿੱਚ ਕਨਸਟੀਟਿਊਸ਼ਨ ਨੂੰ ਸਸਪੈਂਡ ਕਰਕੇ ਬਰਖਾਸਤ ਕਰਕੇ ਇੰਦਰਾ ਗਾਂਧੀ ਨੇ ਪੂਰੇ ਦੇਸ਼ ਦੇ ਵਿੱਚ ਜਿਹੜੇ ਰਾਈਟਸ ਸੀ ਉਹ ਖੋਲੇ ਸੀ ਔਰ ਆਪਣੀ ਮਨਮਰਜ਼ੀ ਇੱਕ ਡਿਕਟੋਰੀਅਲ ਐਟੀਟਿਊਡ ਨੂੰ ਅੱਗੇ ਰੱਖਦੇ ਹੋਏ ਪੂਰੇ ਮੁਲਕ ਨੂੰ ਆਪਣਾ ਇੱਕ ਤਰੀਕੇ ਦੇ ਨਾਲ ਦਹਿਸ਼ਤ ਦੇ ਵਿੱਚ ਰੱਖ ਕੇ ਆਪਣੀ ਮਨਮਰਜ਼ੀ ਕੀਤੀ ਇੱਕ ਤਾਨਾਸ਼ਾਹੀ ਹਕੂਮਤ ਚਲਾਈ ਬਟ ਜਿਹੜਾ ਟ੍ਰੇਲਰ ਇਸ ਦਾ ਜਾਰੀ ਕੀਤਾ ਗਿਆ ਉਸ ਵਿੱਚ ਐਮਰਜੈਂਸੀ ਰਿਲੇਟਡ ਦ੍ਰਿਸ਼ ਬਹੁਤ ਘੱਟ ਨੇ ਜਿਆਦਾ ਦ੍ਰਿਸ਼ ਨੇ ਸੰਜਨ ਐਲ ਸਿੰਘ ਬਾਰੇ ਜੋ ਦਿਖਾਏ ਗਏ ਨੇ ਟ੍ਰੇਲਰ ਦੇ ਵਿੱਚ ਗਿਆਨ ਸਿੱਖ ਮਿਲੀਟੈਂਟਸ ਬਾਰੇ ਮੈਂ ਇਸ ਤੋਂ ਪਹਿਲਾਂ ਕੰਗਨਾ ਰਣੌਤ ਦੇ ਮਾਈਂਡਸੈਟ ਦੀ ਗੱਲ ਕਰਨਾ ਚਾਹਨਾ ਕਿ ਇਹਦਾ ਜਿਹੜਾ ਬੇਸਿਕ ਇਹਦੇ ਅੰਦਰ ਜ਼ਹਿਰ ਹੈ ਸਿੱਖਾਂ ਪ੍ਰਤੀ ਪੰਜਾਬ ਪ੍ਰਤੀ ਔਰ ਇਹਨੇ ਆਪਣਾ ਜ਼ਹਿਰ ਜਿਹੜਾ ਉਹ ਔਰ ਇਹ ਨੋਨ ਇਹਦੇ ਅੰਦਰ ਹੇਟਡ ਹੈ ਜਦੋਂ ਫਾਰਮਰ ਸਟਰਗਲ ਸੀ ਉਦੋਂ ਇਹਨੇ ਫਾਰਮਰਸ ਦੇ ਖਿਲਾਫ ਬੜੇ ਭੱਦੇ ਇਲਜ਼ਾਮ ਲਗਾਏ ਸੀਗੇ ਇਸੇ ਕਰਕੇ ਚੰਡੀਗੜ੍ਹ 에어ਪੋਰਟ ਤੇ ਜਦੋਂ ਇੱਕ ਸਿਕਲੇਡੀਨ ਯੂਨੀਫਾਰਮ ਇਹਨੂੰ ਉਹਦਾ ਇਹਦੇ ਨਾਲ ਸਾਹਮਣਾ ਹੋਇਆ ਉਹਨਾਂ ਇਹਨੂੰ ਇੱਕ ਹਲਕੀ ਜੀ ਡੋਜ਼ ਦਿੱਤੀ ਸੀ ਅਸੀਂ ਸਮਝਦੇ ਸੀਗੇ ਕਿ ਉਸ ਡੋਜ਼ ਦੇ ਨਾਲ ਸ਼ਾਇਦ ਇਹਦੀ ਅਕਲ ਟਿਕਾਣੇ ਆ ਜਕੀ ਪਰ ਨਹੀਂ ਆਈ ਇਸ ਦਾ ਦਿਮਾਗ ਹੋਰ ਸਭੋ ਜ਼ਰੀਲਾ ਹੋ ਗਿਆ ਇਸ ਦੇ ਅੰਦਰ ਜਿਹੜੀ ਸੋਚ ਹੈ ਉਹ ਪਰਸੋਂ ਫਿਰ ਇਸਨੇ ਉਗਲੀ ਜਦੋਂ ਇਹਨੇ ਫਿਰ ਜ਼ਹਿਰ ਉਗਲਿਆ ਫਾਰਮਰਸ ਤੇ ਫਾਰਮਰ ਸਟਰਗਲ ਦੇਖ ਲਾ ਸ਼ੀ ਨੀਡਸ ਮੋਰ ਡੋਸ ਇਹਨੂੰ ਹੋਰ ਡੋਸ ਚਾਹੀਦੀ ਹੈ ਔਰ ਹੋ ਸਕਦਾ ਕਿ ਇਸ ਵਾਰ ਇਸ ਨੂੰ ਹੈਵੀ ਡੋਸ ਮਿਲੇ ਇਸ ਦਾ ਜਿਹੜਾ ਮਾਈਂਡਸੈਟ ਹੈ ਉਹ ਹਿੰਦੂਤਵਾ ਮਾਈਂਡਸੈਟ ਹੈ ਇਹ ਇੰਡੀਅਨ ਸਟੇਟ ਦੀ ਉਹ ਸੋਚ ਦੀ ਪ੍ਰਤੀਨਿਧਤਾ ਕਰਦੀ ਹੈ ਜਿਹੜੀ ਸੰਜਰ ਨੈਲ ਸਿੰਘ ਸਿਕ ਸਟਰਗਲ ਤੇ ਸਿਕ ਐਸਪੀਰੇਸ਼ਨਸ ਫਾਰ ਫਰੀडम ਨੋ ਟੈਰਰਿਜ਼ਮ ਵੀਊ ਕਰਦੀ ਹੈ ਜਿਹੜੇ ਖਾਲਸਤਾਨ ਦੀਆਂ ਐਸਪੀਰੇਸ਼ਨਸ ਨੇ ਉਹ ਸਾਡੀ ਕੌਮ ਦੀਆਂ ਐਸਪੀਰੇਸ਼ਨਸ ਨੇ ਅਸੀਂ ਰਾਈਟ ਟੂ ਸੈਲਫ ਡਿਟਰਮੀਨੇਸ਼ਨਲੀ ਲੜਦੇ ਲੋਕ ਹਾਂ ਬਟ ਇਹਨਾਂ ਦੀ ਨਜ਼ਰ ਦੇ ਵਿੱਚ ਅਸੀਂ دہشتਗਰਦਾਂ 테ਰਰਿਸਟਾਂ ਸਾਡੇ ਜਿਹੜੇ ਸਿੱਖ ਫ੍ਰੀडम ਫਾਈਟਰਸ ਨੇ ਉਹ 테ਰਰਿਸਟ ਨੇ ਅਸੀਂ ਹਾਰਡਲਾਈਨਰਜ਼ ਹਾਂ ਰੈਡੀਕਲਸ ਹਾਂ ਔਰ ਇੰਡੀਅਨ ਮੀਡੀਆ ਵੀ ਇਹ ਅਲਾਈਂਡ ਗਵਰਨਮੈਂਟ ਦੀ ਲਾਈਨ 'ਚ ਸਟੇਟ ਦੀ ਲਾਈਨ 'ਚ ਟੋ ਕਰਦਾ ਹੈ ਹੁਣ ਗੱਲ ਹੈ ਕਿ ਪਿਕਚਰ ਦੇ ਵਿੱਚ ਜਿਹੜੇ ਸੰਜਨੈਲ ਸਿੰਘ ਦਿਖਾਏ ਗਏ ਨੇ ਉਹ ਇਹ ਕਹਿੰਦੇ ਦਿਖਾਏ ਗਏ ਨੇ ਕਿਸੇ ਨੂੰ ਉਹ ਐਡਰੈਸ ਕਰ ਰਹੇ ਨੇ ਔਰ ਕਹਿ ਰਹੇ ਨੇ ਕਿ ਤੁਹਾਨੂੰ ਵੋਟਾਂ ਚਾਹੀਦੀਆਂ ਨੇ ਸਾਨੂੰ ਖਾਲਿਸਤਾਨ ਚਾਹੀਦਾ ਹੈ ਇਹ ਅਜੇ ਕਲੀਅਰ ਨਹੀਂ ਹੈ ਕਿ ਉਹ ਕਿੰਨੂੰ ਕਹਿ ਰਹੇ ਨੇ ਇੱਕ ਸਿਕ ਮਿਲੀਟੈਂਟਸ ਦਿਖਾਏ ਗਏ ਨੇ ਜਿਹੜੇ ਇਨਡਿਸਕ੍ਰਿਮੀਨੇਟ ਫਾਇਰਿੰਗ ਕਰ ਰਹੇ ਨੇ ਉਹਨਾਂ ਦਾ ਟਾਰਗੇਟ ਕੌਣ ਹੈ ਕਿੱਥੇ ਉਹ ਗੋਲੀ ਚਲਾ ਰਹੇ ਨੇ ਸੀਨ ਅਸਲ ਵਿੱਚ ਉਸ ਸੀਨ ਕੀ ਦਸਾਣਾ ਚਾਹ ਰਿਹਾ ਕੀ ਮੈਸੇਜ ਦੇਣਾ ਚਾਹ ਰਿਹਾ ਇਹ ਵੀ ਹਾਲੀ ਅਨਕਲੀਅਰ ਹੈ ਪਰ ਜੇ ਪਿਕਚਰ ਆਏਗੀ ਫਿਰ ਕਲੀਅਰ ਹੋਏਗਾ ਕਿ ਸੰਜੇ ਨਾਇਲ ਸਿੰਘ ਕਿੱਥੇ ਐਡਰੈਸ ਕਰ ਰਹੇ ਨੇ ਕਿਸੇ ਕੰਗregation ਨੂੰ ਕਰ ਰਹੇ ਨੇ ਜਾਂ ਕਿਸੇ ਵਿਅਕਤੀ ਵਿਸ਼ੇਸ਼ ਦੇ ਨਾਲ ਇਹ ਗੱਲ ਕਰ ਰਹੇ ਨੇ ਸੋ ਇਹ ਗੱਲਾਂ ਤੇ ਅਜੇ ਮਤਲਬ ਪਿਕਚਰ ਰਿਲੀਜ਼ ਹੋਣ ਤੋਂ ਬਾਅਦ ਪਤਾ ਲੱਗਣਗੀਆਂ ਪਰ ਟ੍ਰੇਲਰ ਦੇ ਵਿੱਚ ਸੰਜਨੈਲ ਸਿੰਘ ਨੂੰ ਵਿਊ ਕਰਨਾ ਦਿਖਾਣਾ ਸਿੱਖ ਮਿਲਿਟੈਂਟਸ ਨੂੰ ਇਨਡਿਸਕ੍ਰਿਮੀਨੇਟ ਫਾਇਰਿੰਗ ਕਰਦੇ ਦਿਖਾਣਾ ਐਕਚੁਅਲੀ ਕੰਗਨਾ ਤੇ ਉਹਦੇ ਜਿਹੜੇ ਉਹਦੇ ਜਿਹੜੇ ਫਾਈਨੈਂਸਰਸ ਨੇ ਉਹ ਸਿੱਖਾਂ ਨੂੰ ਪ੍ਰੋਵੋਕ ਕਰਨਾ ਚਾਹੁੰਦੇ ਨੇ ਔਰ ਸਿੱਖ ਐਸ ਵੇਲੇ ਐਂਗਰ ਗੁੱਸੇ 'ਚ ਨੇ ਉਹਨਾਂ ਦੇ ਅੰਦਰ ਜਿਹੜਾ ਐਂਗਰ ਹੈ ਉਹ ਸਾਹਮਣੇ ਆ ਚੁੱਕਾ ਹੈ ਔਰ ਉਹ ਰੋ ਦੇ ਵਿੱਚ ਨੇ ਔਰ ਉਹ ਇਸ ਪਿਕਚਰ ਦੇ ਉੱਤੇ ਪੂਰਨ ਤੌਰ ਤੇ ਇਸ ਦੇ ਖਿਲਾਫ ਇਸ ਤੇ ਪਾਬੰਦੀ ਲਗਾਉਣ ਦੇ ਲਈ ਮੰਗ ਕਰ ਚੁਕੇ ਨੇ ਅਕਾਲ ਪੁਰਖ ਸਾਹਿਬ ਦੇ ਜਥੇਦਾਰ ਨੇ ਸਟੇਟਮੈਂਟ ਜਾਰੀ ਕਰ ਦਿੱਤੀ ਹੈ ਉਹਨਾਂ ਨੇ ਕਿਹਾ ਕਿ ਜਦ ਤੱਕ ਦਰਾਜ ਯੋਗ ਸੀਨ ਹਟਾਏ ਨਹੀਂ ਜਾਂਦੇ ਪਿਕਚਰ ਜਾਰੀ ਨਹੀਂ ਹੋਣ ਦਿੱਤੀ ਜਾਏਗੀ ਸ਼ਰੌਂਗਿੰਗ ਵੀ ਟਿਕ ਐ ਚੁੱਕੀ ਹੈ ਸਿੱਖ ਆਰਗੇਨਾਈਜੇਸ਼ਨ ਚ کہہ ਚੁਕੇ ਨੇ ਔਰ ਅਸੀਂ ਸਮਝਦੇ ਹਾਂ ਕਿ ਜਦੋਂ ਅਕਾਲ ਪੁਰਖ ਸਾਹਿਬ ਨੇ ਕਿਹਾ ਤਾਂ ਅਸੀਂ ਸਾਰੇ ਸਿੱਖ ਉਸਤੇ ਵਿੱਚ ਆਟੋਮੈਟਿਕਲੀ ਜੁੜ ਜਾਣੇ ਸ਼ਾਮਲ ਹੋ ਜਾਣੇ ਆਸੀਂ ਇਨਕਲੂਡ ਹੋਣੇ ਜੋ ਹਾਲ ਤੱਕ ਸਾਬ ਕਹਿ ਰਿਹਾ ਹੈ। ਇੰਡੀਆ ਨੂੰ ਕਿਹਾ ਜਾ ਰਿਹਾ ਕਿ ਬੈਨ ਕਰੋ ਇੰਡੀਆ ਨੇ ਬਿਆਨ ਨਹੀਂ ਕਰਨਾ। ਪਹਿਲਾਂ ਵੀ ਬਹੁਤ ਸਾਰੀਆਂ ਪਿਕਚਰਾਂ ਆਈਆਂ ਨੇ। ਉਹਦੇ ਤੇ ਬੈਨ ਮੰਗੀ ਗਈ ਇੰਡੀਆ ਨੇ ਬੈਨ ਨਹੀਂ ਕੀਤਾ। ਇੰਡੀਅਨ ਸਟੇਟ ਦਾ ਜਿਹੜਾ ਪਰਸੈਪਸ਼ਨ ਹੈ ਸਿੱਖਾਂ ਬਾਰੇ। ਖਾਸ ਤੌਰ ਤੇ ਸੰਜਨ ਨਾਰ ਸਿੰਘ ਬਾਰੇ ਤੇ ਸਿੱਖ ਮਿਲੀਟੈਂਟਸ ਬਾਰੇ, ਸਿੱਖ ਐਸਪੀਰੇਸ਼ਨਸ ਬਾਰੇ। ਉਸੇ ਦੀ ਪ੍ਰਤੀਨਿਧਤਾ ਕਰੀਏ ਕੰਗਨਾਰ ਰਣੋਤ। ਕੰਗਨਾਰ ਰਣੋਤ ਵਰਗੇ ਬਹੁਤ ਟੂਲਸ ਨੇ ਉਹਨਾਂ ਕੋਲ ਜਿਨ੍ਹਾਂ ਦੇ ਰਾਹੀਂ ਜਿਨ੍ਹਾਂ ਨੂੰ ਉਹ ਸਪੋਰਟ ਵੀ ਕਰਦੇ ਨੇ ਔਰ ਐਸੇ ਕਰਕੇ ਹੀ ਉਹ ਬੀਜੇਪੀ ਨੇ ਇਹਨੂੰ ਇਹਦੀ ਮਾਈਂਡਸੈਟ ਨੂੰ ਮੁੱਖ ਰੱਖਦੇ ਹੋਏ ਇਸ ਨੂੰ ਆਪਣੇ ਅੰਦਰ ਇਨਕਲੂਡ ਕੀਤਾ ਔਰ ਇਹਨੂੰ ਐਮਪੀ ਦੇ ਤੌਰ ਤੇ ਐਸਵੇਲੇ ਜਿਤਾ ਕੇ ਤੇ ਪਾਰਲੀਮੈਂਟ ਦੇ ਵਿੱਚ ਬਿਠਾਇਆ ਹੋਇਆ ਕਿਤੇ ਅੱਗੇ ਆਲਰੇਡੀ ਪ੍ਰਗਿਆ ਠਾਕੁਰ ਵਰਗੇ ਟੈਰਰਿਸਟ ਬੈਠੇ ਹੋਏ ਨੇ ਸੋ ਸਾਨੂੰ ਉਹ ਕੀ ਵੀਊ ਕਰਦੇ ਨੇ ਸਾਨੂੰ ਸਮਝਣਾ ਚਾਹੀਦਾ ਹੈ ਇਹ ਅਗਰ ਉਹ ਸੰਜਰਨੈਲ ਸਿੰਘ ਨੂੰ ਸੰਤ ਮੰਨਦੇ ਹੁੰਦੇ ਤੇ ਫਿਰ ਉਹ ਦਰਬਾਰ ਸਾਹਿਬ ਤੇ ਅਟੈਕ ਵੀ ਨਾ ਕਰਦੇ ਉਹਨਾਂ ਨੇ ਸੰਤਾਂ ਨੂੰ ਇੱਕ دہشتਗਰ ਦੇ ਤੌਰ ਤੇ ਮੰਨ ਕੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਤੇ ਸ਼ਹੀਦ ਕੀਤਾ ਸੰਜਨਰਨੈਲ ਸਿੰਘ ਦੇ ਬਹੁਤ ਸਾਰੇ ਸਾਥੀ ਉਹਨਾਂ ਦੇ ਨਾਲ ਜੂਝਦੇ ਹੋਏ ਸ਼ਹੀਦ ਹੋਏ ਜਿਹੜੇ ਸਾਡੀ ਕੌਮ ਦੇ ਲਈ ਸ਼ਹੀਦ ਨੇ ਔਰ ਸਾਡੇ ਮਨਾਂ ਦੇ ਵਿੱਚ ਉਹਨਾਂ ਦਾ ਰੁਤਬਾ ਬਹੁਤ ਉੱਚਾ ਹੈ ਬਾਬਾ ਗੁਰਬਖਸ਼ ਸਿੰਘ ਤੋਂ ਬਾਅਦ ਬਾਬਾ ਦੀਪ ਸਿੰਘ ਤੋਂ ਬਾਅਦ ਦਰਬਾਰ ਸਾਹਿਬ ਦੇ ਵਿੱਚ ਉਹਨਾਂ ਦੀ ਯਾਦਗਾਰ ਬਣ ਚੁੱਕੀ ਹੈ ਇਹ ਬਹੁਤ ਵੱਡਾ ਰਤਬਾ ਹੁੰਦਾ ਜਦੋਂ ਤੁਸੀਂ ਜਰਨਲਿਸਟਿੰਗ ਤੇ ਉਹਨਾਂ ਦੇ ਸਾਥੀਆਂ ਦੀ ਦਰਵਾਜ਼ਾ ਬੰਦ ਇੱਕ ਯਾਦਗਾਰ ਬਣ ਜਾਵੇ ਬਟ ਇੰਡੀਅਨ ਸਟੇਟ ਦੇ ਨਜ਼ਰੀਏ ਵਿੱਚ ਅੱਜ ਵੀ ਅਸੀਂ ਸਾਰੇ ਜਿਹੜੇ ਆਂ ਖਾਸ ਤੌਰ ਤੇ ਜਿਹੜੇ ਖਾਲਸਤਾਨੀ ਆਂ ਜਿਹੜੇ ਆਪਣੇ ਹੱਕਾਂ ਦੀ ਗੱਲ ਕਰਦੇ ਆਂ ਸੈਪਰੇਟ ਆਈਡੈਂਟੀਟੀ ਦੀ ਗੱਲ ਕਰਦੇ ਆਂ ਰਾਈਟ ਟੂ ਸੈਲਫ ਡਿਟਰਮੀਨੇਸ਼ਨ ਦੀ ਗੱਲ ਕਰਦੇ ਆਂ ਅਸੀਂ ਇੰਡੀਆ ਦੀ ਨਜ਼ਰੀਏ ਵਿੱਚ دہشتਗਰਦਾਂ ਹਾਰਲਾਈਨਰਾਂ ਟੈਰਰਿਸਟਾਂ ਵਾਟਐਵਰ ਨੇਮ ਦੇ ਹੈਵ ਗਿਵਨ ਉਹਨਾਂ ਨੇ ਸਾਨੂੰ ਇਹ ਨਾਮ ਦਿੱਤੇ ਹੋਏ ਨੇ ਔਰ ਸਾਨੂੰ ਇਹਦੇ ਤੋਂ ਇਸੇ ਘਬਰਾਟ ਕਿਸੇ ਡਰੀ ਹੋਈ ਮਾਨਸਿਕਤਾ ਕਿਸੇ ਕਮਜ਼ੋਰੀ ਦੇ ਨਾਲ ਇਹ ਇਸ ਗੱਲ ਨੂੰ ਨਹੀਂ ਲੈਣਾ ਚਾਹੀਦਾ ਸਾਨੂੰ ਇਸ ਗੱਲ ਦੀ ਮੰਨ ਲੈਣਾ ਚਾਹੀਦਾ ਕਿ ਅਸੀਂ ਜਿਹਦੇ ਖਿਲਾਫ ਲੜ ਰਹੇ ਹਾਂ ਜਿਸ ਤੋਂ ਆਜ਼ਾਦੀ ਲੈਣੀ ਹੈ ਜਿਹੜੀ ਸਾਡੀ ਆਜ਼ਾਦੀ ਸਟਰਗਲ ਹੈ ਸਾਨੂੰ ਸਾਡਾ ਜਿਹੜਾ ਅਪਰੈਸਰ ਹੈ ਜਿਹੜਾ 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 ਸਾਡੇ ਤੇ ਜ਼ੁਲਮ ਕਰ ਰਿਹਾ ਜਿਸ ਜਿਸ ਸਟੇਟ ਨੇ ਸਾਡੇ ਸਰਜ਼ਮੀਨ ਤੇ ਕਬਜ਼ਾ ਕੀਤਾ ਹੋਇਆ ਉਹ ਸਾਨੂੰ ਇਹਨਾਂ ਨਾਵਾਂ ਨਾਲ ਹੀ ਬੁਲਾਏਗਾ ਔਰ ਇਹ ਸਾਡੀ ਸਟਰਗਲ ਦੀ ਰੈਕੋਗਨੀਸ਼ਨ ਸੋ ਉਹਨਾਂ ਕੋਲੋਂ ਸਾਨੂੰ ਕਿਸੇ ਚੰਗੇ ਦੀ ਤਵੱਕੋ ਨਹੀਂ ਕਰਨੀ ਚਾਹੀਦੀ ਔਰ ਕਦੀ ਵੀ ਨਹੀਂ ਮੰਨਣਾ ਕਿ ਇਹਦਾ ਕਿ ਸਾਡੇ ਸ਼ਹੀਦਾਂ ਨੂੰ ਉਹ ਪੋਜ਼ਿਟਿਵ ਲੈਂਗੁਏਜ ਜਾਂ ਪੋਜ਼ਿਟਿਵ ਪੋਰਟਰੇ ਕਰਨਗੇ ਉਹਨਾਂ ਨੇ ਇਹਨਾਂ ਨੂੰ ਨੈਗੇਟਿਵ ਬ੍ਰਸ਼ ਦੇ ਨਾਲ ਹੀ ਪੇਂਟ ਕਰਨਾ ਔਰ ਇਹ ਫਿਲਮ ਵੀ ਇਸੇ ਤਰ੍ਹਾਂ ਦੀ ਹੀ ਕੁਝ ਮਾਨਸਿਕਤਾ ਚੋਂ ਨਿਕਲੀ ਹੋਈ ਹੈਗੀ ਮੈਂ ਆਪਣੇ ਸਿੱਖਾਂ ਨੂੰ ਜ਼ਰੂਰ ਉਹਨਾਂ ਸਿੱਖਾਂ ਤੇ ਮੈਨੂੰ ਦੁੱਖ ਵੀ ਹੁੰਦਾ ਤੇ ਅਫਸੋਸ ਵੀ ਆਉਂਦਾ ਹੈ ਜਿਹੜੇ بار بار ਇਹ ਗੱਲ ਕਹਿੰਦੇ ਨੇ ਕਿ ਸੰਜਨ ਨਹਿਲ ਸਿੰਘ ਦੇ ਮੂੰਹ ਖਾਲਸਤਾਨ ਦੀ ਗੱਲ ਕਢਵਾ ਕੇ ਇੰਡੀਅਨ ਸਟੇਟ ਤੇ ਫਿਲਮ ਮੇਕਰ ਜਿਹੜੇ ਨੇ ਉਹ ਸੰਜੇ ਨਾਇਲ ਸਿੰਘ ਦੀ ਸ਼ਵੀ ਨੂੰ ਉਹਨਾਂ ਦੇ ਅਕਸ ਨੂੰ ਵਿਗਾੜਨਾ ਚਾਹੁੰਦੇ ਨੇ ਜਾਂ ਬਦਨਾਮ ਕਰਨਾ ਚਾਹੁੰਦੇ ਨੇ ਸੰਜੇ ਨਾਇਲ ਸਿੰਘ ਵਾਸ ਵੈਰੀ ਮਚ ਖਾਲਸਤਾਨੀ ਉਹ ਉਹ ਪੱਕੇ ਖਾਲਸਤਾਨੀ ਸੀ ਉਹਨਾਂ ਦੇ ਅੰਦਰ ਐਸਪੀਰੇਸ਼ਨ ਸੀਗੀਆਂ ਹੋ ਸਕਦਾ ਹੈ ਕਿ ਕੁਝ ਕਾਰਨਾ ਕਰਕੇ ਉਹਨਾਂ ਨੇ ਇਹ ਮੰਗ ਸਿੱਧੇ ਰੂਪ ਦੇ ਵਿੱਚ ਗਵਰਨਮੈਂਟ ਆਫ ਇੰਡੀਆ ਦੇ ਅੱਗੇ ਨਾ ਰੱਖੀ ਹੋਵੇ ਬਟ ਜਦੋਂ ਆਜ਼ਾਦੀ ਦੀ ਗੱਲ ਕਰਦੇ ਸੀ ਗੁਲਾਮੀ ਦੀਆਂ ਗੱਲਾਂ ਕਰਦੇ ਸੀ ਗੁਲਾਮੀ ਦੀਆਂ ਨਿਸ਼ਾਨੀਆਂ ਗਿਣਾਉਂਦੇ ਸੀ ਆਜ਼ਾਦ ਹੋਣ ਦੀਆਂ ਆਪਣੀਆਂ ਇੱਛਾਵਾਂ ਦਾ ਪ੍ਰਗਟਾਵਾ ਕਰਦੇ ਸੀ ਤੇ ਬੜੇ ਕਲੀਅਰ ਸੀ ਕਿ ਉਹਨਾਂ ਦੇ ਅੰਦਰ ਇੱਕ ਐਸਪੀਰੇਸ਼ਨਸ ਹੈਗੀਆਂ ਨੇ ਔਰ ਫਿਰ ਵੱਡੀ ਗੱਲ ਹੈ ਕਿ ਉਹਨਾਂ ਨੇ ਇਹ ਗੱਲਾਂ ਬਹੁਤ ਵਾਰ ਸਮਝਾਣ ਲਈ ਆਪਣੀ ਕੌਮ ਨੂੰ ਬੜੇ ਤਰੀਕਿਆਂ ਨਾਲ ਗੱਲ ਨੂੰ ਸਮਝਾਣ ਦੀ ਕੋਸ਼ਿਸ਼ ਕੀਤੀ ਹੈ ਬਟ ਸਿੱਖ ਸਮਝਦੇ ਹੀ ਨਹੀਂ ਹੈ ਸਿੱਖ ਲਕੀਰ ਦੇ ਫਕੀਰ ਬਣੇ ਹੋਏ ਨੇ ਔਰ ਦੇਖੋ ਉਸ ਤੋਂ ਬਾਅਦ 40-50 ਹਜ਼ਾਰ ਸਿੱਖਾਂ ਦਾ ਦੇ ਸਿਰ ਇਸ ਸਟਰਗਲ ਦੇ ਵਿੱਚ ਕੁਰਬਾਨ ਹੋ ਚੁੱਕੇ ਨੇ ਸਾਨੂੰ ਕੋਈ ਵੀ ਗੱਲ ਇਸ ਤਰ੍ਹਾਂ ਦੀ ਕਰਨ ਤੋਂ ਪਹਿਲਾਂ ਉਹਨਾਂ ਸ਼ਹੀਦਾਂ ਬਾਰੇ ਸੋਚਣਾ ਚਾਹੀਦਾ ਹੈ ਟੱਠੇ ਅਕਾਲ ਤਤਵਲੇ ਪਾਸੇ ਦੇਖਣਾ ਚਾਹੀਦਾ ਹੈ ਜਿਹੜੇ ਦਿੱਲੀ ਦੇ ਵਿੱਚ ਕਤਲੇਆਮ ਜਿਹੜੇ ਇੰਡੀਅਨ ਸਟੇਟ ਦੀ ਜੈਨੋਸਾਈਡ ਦੇ ਸ਼ਿਕਾਰ ਹੋਏ ਨੇ ਉਹਨਾਂ ਵੱਲ ਦੇਖਣਾ ਚਾਹੀਦਾ ਹੈ ਇੰਨੀਆਂ ਕੁਰਬਾਨੀਆਂ ਤੋਂ ਬਾਅਦ ਅਸੀਂ ਜਦੋਂ ਇਹ ਕਹਿੰਦੇ ਹਾਂ ਕਿ ਸਾਨੂੰ ਖਾਲਿਸਤਾਨੀ ਕਹਿ ਕੇ ਇੰਡੀਆ ਬਦਨਾਮ ਕਰ ਰਿਹਾ ਤੇ ਅਸੀਂ ਆਪਣੇ ਸ਼ਹੀਦਾਂ ਆਪਮਾਨ ਕਰ ਰਹੇ ਹੁੰਦੇ ਆ ਉਹਨਾਂ ਦੇ ਰਤਬੇ ਨੂੰ ਘਟਾ ਰਹੇ ਹੁੰਦੇ ਆ ਸੋ ਇਹ ਗੱਲਾਂ ਕਰਨੀਆਂ ਅਸੀਂ ਬੰਦ ਕਰੀਏ ਅਸੀਂ ਕਿਸੇ ਡਰੀ ਹੋਈ ਮਾਨਸਿਕਤਾ ਚੋਂ ਬੋਲਦੇ ਆ ਸਾਨੂੰ ਇੰਡੀਆ ਨੇ ਬੀਬੇ ਪੁੱਤ ਕਦੀ ਵੀ ਨਹੀਂ ਕਿਹਾ ਖਾਸ ਤੌਰ ਤੇ ਮੈਂ ਉਹਨਾਂ ਦੀ ਗੱਲ ਕਰ ਰਿਹਾ ਜਿਹੜੇ ਸਿੱਖ ਆਜ਼ਾਦੀ ਦੇ ਲਈ ਲੜ ਰਹੇ ਨੇ ਜਿਹੜੇ ਅੱਜ ਵੀ ਇੰਡੀਆ ਦੇ ਨਾਲ ਜੁੜ ਕੇ ਆਪਣਾ ਭੂਤ ਦੇਖਣਾ ਚਾਹੁੰਦੇ ਨੇ ਜਿਨ੍ਹਾਂ ਨੂੰ ਪਾਕਿਸਤਾਨ ਅਜੇ ਵੀ ਹਾਜਮ ਨਹੀਂ ਹੋ ਰਿਹਾ ਜਾਂ ਜਿਨ੍ਹਾਂ ਨੂੰ ਲੱਗਦਾ ਕਿ ਦਰਬਾਰ ਸਾਹਿਬ ਟੱਟ ਗਿਆ 40-50 ਹਜ਼ਾਰ ਸਿੱਖਾਂ ਦੇ ਸਿਰ ਲੱਗੇ ਜੈਨੋਸਾਈਡ ਹੋ ਗਿਆ ਕੋਈ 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 ਬਹੁਤ ਵੱਡੀ ਗੱਲ ਨਹੀਂ ਹੋ ਗਈ ਤੇ ਉਹ ਅਜੇ ਵੀ ਹਿੰਦੁਸਤਾਨ ਦੇ ਨਾਲ ਆਪਣਾ ਭੁੱਖ ਦੇਖਦੇ ਨੇ ਉਹਨਾਂ ਨੂੰ ਉਹਨਾਂ ਦੀ ਸੋਚ ਮੁਬਾਰਕ ਪਰ ਮੈਂ ਉਹਨਾਂ ਸਿੱਖਾਂ ਨੂੰ ਕਹਿਣਾ ਚਾਹਨਾ ਜਿਹੜੇ ਪੰਥਕ ਪਿੱਟ ਦੇ ਵਿੱਚ ਵਿਚਰ ਰਹੇ ਨੇ ਔਰ ਆਪਣੇ ਆਪ ਨੂੰ ਪੰਥਕ ਕਹਵਾਂਦੇ ਨੇ ਉਹ ਇਹ ਗੱਲਾਂ ਕਰਨੀਆਂ ਬੰਦ ਕਰਨ ਕਿਸੇ ਕੰਪਲੈਕਸ 'ਚੋਂ ਨਾ ਬੋਲਿਆ ਕਰ ਅਸੀਂ ਆਪਣੇ ਸ਼ੀਧਾਂ ਦਾ ਅਪਮਾਨ ਕਰਦੇ ਹਾਂ ਰਹੀ ਗੱਲ ਫਿਲਮ ਦੀ ਫਿਲਮ ਰਿਲੀਜ਼ ਹੋਣੀ ਹੈ ਇੰਡੀਆ ਨੇ ਸਾਡੇ ਕਹਿੰਦੇ ਬੈਨ ਨਹੀਂ ਕਰਨੀ ਅਸੀਂ ਪਹਿਲਾਂ ਵੀ ਬਹੁਤ ਵਾਰ ਇੰਡੀਆ ਕੋਲ ਇਸ ਤਰ੍ਹਾਂ ਦੀਆਂ ਮੰਗਾਂ ਮੰਗਨਾਂ ਰੱਖ ਚੁੱਕੇ ਆਂ ਇੰਡੀਆ ਨੇ ਕਦੀ ਵੀ ਪਿਕਚਰ ਬੈਨ ਨਹੀਂ ਕੀਤੀ ਉਹਦਾ ਇੱਕ ਦੋਹਰਾ ਮਾਪਦੰਡ ਹੈ ਉਹਦੇ ਡਬਲ ਸਟੈਂਡਰਡਸ ਬਲੇ ਕਲੀਅਰ ਨੇ ਉਹ ਸ਼ਹੀਦ ਜਸਵੰਤ ਸਿੰਘ ਖਾਰੜਾ ਦੀ ਪਿਕਚਰ ਨੂੰ ਰੋਕ ਕੇ ਬੈਠੇ ਨੇ ਉਹਦੇ ਚ ਉਹਨਾਂ ਨੇ 55 ਕੱਟਸ ਸੁਜੈਸਟ ਕੀਤੇ ਨੇ ਬਟ ਕੰਗਨਾਰਨੌਤ ਦੀ ਫਿਲਮ ਉਹਨਾਂ ਨੇ ਇਮੀਡੀਏਟਲੀ ਰਿਲੀਜ਼ ਕਰ ਦਿੱਤੀ ਕਿਉਂਕਿ ਉਹਨਾਂ ਨੂੰ ਕਲੀਅਰ ਹੈ ਕਿ ਕੰਗਨਾਰਨੌਤ ਦੀ ਪਿਕਚਰ ਉਹ ਉਹ ਕੁਝ ਦੱਸ ਰਹੀ ਹੈ ਜੋ ਇੰਡੀਅਨ ਸਟੇਟ ਦ ਦਿਖਾਉਣਾ ਚਾਹੁੰਦਾ ਦੁਨੀਆ ਐਸ ਵੈਲੇ ਵਰਲਡ ਲੈਵਲ ਤੇ ਸਿੱਖਾਂ ਦੀ ਗੱਲ ਚੱਲ ਰਹੀ ਹੈ ਹਰਦੀਪ ਸਿੰਘ ਨਿਜਰ ਦੀ ਅਸੈਸੀਨੇਸ਼ਨ ਤੋਂ ਬਾਅਦ ਸਾਡੀ ਗੱਲ ਵਰਲਡ ਲੈਵਲ ਤੇ ਚੱਲ ਰਹੀ ਹੈ ਇਹੋ ਜਿਹੇ ਟਾਈਮ ਤੇ ਇਹ ਇਸ ਤਰ੍ਹਾਂ ਦੀ ਪਿਕਚਰ ਲਿਆ ਕੇ ਉਹ ਦੁਨੀਆ ਨੂੰ ਦੱਸਣਾ ਚਾਹੁੰਦੇ ਨੇ ਕਿ ਸਿੱਖ ਜਿਹੜੀ ਕਮਿਊਨਿਟੀ ਹੈ ਇਹ ਵਾਇਲੈਂਟ ਕਮਿਊਨਿਟੀ ਹੈ ਇਹ ਇਹ ਟੈਰਰਿਜ਼ਮ ਦੇ ਉੱਤੇ ਦੇ ਵਿੱਚ ਯਕੀਨ ਕਰਦੇ ਨੇ ਇਹਨਾਂ ਦੀ ਜਿਹੜੀ ਸਟਰਗਲ ਸੀ ਆਜ਼ਾਦੀ ਸਟਰਗਲ ਨਹੀਂ ਸੀ ਉਹ ਰਾਈਟ ਟੂ ਸੈਲਫ ਡਿਟਰਮੀਨੇਸ਼ਨ ਦੀ ਸਟਰਗਲ ਨਹੀਂ ਸੀ ਉਹ ਇੱਕ ਟੈਰਰਿਜ਼ਮ ਸੀ ਇਹ ਦੱਸਣਾ ਚਾਹੁੰਦੇ ਨੇ ਦੁਨੀਆ ਨੂੰ ਸੋ ਇਸ ਕਰਕੇ ਉਹਨਾਂ ਨੇ ਕੰਗਨਾਰ ਅਨੋਦੀ ਫਿਲਮ ਨੂੰ ਰਿਲੀਜ਼ ਹੋਣ ਦਿਨ ਔਰ ਹੋ ਸਕਦਾ ਪੰਜਾਬ ਗਵਰਨਮੈਂਟ ਬੈਨ ਕਰ ਦੇ ਪਰ ਸਾਨੂੰ ਉਸ ਉਸ ਦੇ ਉੱਤੇ ਆਪਣੇ ਆਪ ਨੂੰ ਸੈਟੀਸਫਾਈਡ ਨਹੀਂ ਕਰ ਲੈਣਾ ਚਾਹੀਦਾ ਕਿਉਂਕਿ ਪਿਕਚਰ ਜਦੋਂ YouTube ਤੇ ਆ ਗਈ ਤੇ ਸਭ ਦੇ ਮੋਬਾਈਲਸ ਤੇ ਆ ਗਈ ਪੂਰੇ ਇੰਡੀਆ ਦੇ ਵਿੱਚ ਰਿਲੀਜ਼ ਹੋਣੀ ਹੈ ਪੰਜਾਬ ਤੋਂ ਬਾਹਰ ਸਭ ਨੇ ਦੇਖਣੀ ਹੈ ਸੋ ਸਾਨੂੰ ਆਪਣਾ ਫੈਸਲਾ ਕਰਨਾ ਚਾਹੀਦਾ ਕਿ ਇਦਾਂ ਦੇ ਐਕਟਰ ਡਾਇਰੈਕਟਰਸ ਦੇ ਨਾਲ ਆਪਾਂ ਕਿਵੇਂ ਨਜਿੱਠਣਾ ਹੈ ਦੇਖੋ ਜੋ ਸਾਡੇ ਖਦਸ਼ੇ ਨੇ ਜੋ ਸਾਨੂੰ ਦਿਖ ਰਿਹਾ ਜੋ ਸਾਨੂੰ ਇੰਡੀਅਨ ਸਟੇਟ ਦਾ ਮਾਈਂਡਸੈਟ ਪਤਾ ਹੈ ਜੋ ਕੰਗਨਰ ਨੋਦੀ ਹੇਟਡ ਸਾਡੇ ਪ੍ਰਤੀ ਹੈ ਉਹ ਸਾਨੂੰ ਪਤਾ ਹੈ ਸਭ ਕਲੀਅਰ ਹੈ ਕਿ ਇਹਦੇ ਵਿੱਚ ਸਾਨੂੰ ਇੱਕ ਵਾਇਲੈਂਟ ਪਰਸਨਸ ਦੇ ਤੌਰ ਤੇ ਦਿਖਾਇਆ ਜਾਏਗਾ ਟੈਰੋਰਿਜ਼ਮ ਦੇ ਵਿੱਚ ਬਲੀਵ ਕਰਨ ਵਾਲੇ ਦਿਖਾਇਆ ਜਾਏਗਾ ਇਨੋਸੈਂਟ ਦੇ ਕਿਲਰਸ ਦਿਖਾਇਆ ਜਾਏਗਾ ਇਹਦੇ ਵਿੱਚ ਹੋ ਸਕਦਾ ਹੋਰ ਵੀ ਮਤਲਬ 네ਗੇਟਿਵ ਪਾਸਟ ਦੇ ਨਾਲ ਸਾਨੂੰ ਪੇਂਟ ਕੀਤਾ ਜਾਵੇ ਸਾਨੂੰ ਇਸ ਆਪਣੀ ਸਟਰਗਲ ਨੂੰ ਸਾਡੀ ਸਟਰਗਲ ਨੂੰ ਇਹ ਕਿਸ ਤਰ੍ਹਾਂ ਪੇਸ਼ ਕਰਦੇ ਨੇ ਇਹ ਗੱਲ ਸਾਨੂੰ ਇਹਨਾਂ ਦੇ ਮਾਈਂਡਸੈਟ ਤੋਂ ਪਹਿਲਾਂ ਹੀ ਕਲੀਅਰ ਹੈ ਤੇ ਇਹ ਪਿਕਚਰ ਦੇਖ ਕੇ ਵੀ ਸਾਨੂੰ ਪਤਾ ਲੱਗ ਜਾਏਗਾ ਕਿ ਇਹ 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 ਮਤਲਬ ਸਾਡੇ ਬਾਰੇ ਹੁਣ ਤੱਕ ਇਹਨਾਂ ਦੀ ਜਿਹੜਾ ਐਂਟੀ ਸਿੱਖ ਮਾਈਂਡਸੈਟ ਹੈ ਉਹ ਕਿਵੇਂ ਅਜੇ ਵੀ ਦਿੱਲੀ ਦੇ ਵਿੱਚ ਪਰਸਿਸਟ ਕਰ ਰਿਹਾ ਸੋ ਸਾਨੂੰ ਇਹਦੇ ਲਈ ਤਿਆਰ ਰਹਿਣਾ ਪਏਗਾ ਔਰ ਮੈਂ ਇੱਕ ਗੱਲ ਦੱਸ ਦਿਆਂ ਕਿ ਅਗਰ ਜੋ ਸਾ ਦੇਖਣ ਛੇ ਨੇ ਸੱਚ ਹੋਏ ਤੇ ਸਿੱਖ ਰਿਸਪੌਂਡ ਵੀ ਕਰਨਗੇ ਸਿੱਖ ਰਿਟੈਲੀਏਟ ਵੀ ਕਰਨਗੇ ਸਾਨੂੰ ਇਹ ਗੱਲ ਵਰਨਿੰਗ ਦੇ ਤੌਰ ਤੇ ਕਲੀਅਰ ਕਰ ਦੇਣੀ ਚਾਹੀਦੀ ਹੈ ਬਾਲੀਵੁੱਡ ਨੂੰ ਸਾਨੂੰ ਐਕਟਰਸ ਡਾਇਰੈਕਟਰਸ ਜਿਹੜੇ ਨੇ ਪ੍ਰੋਡਿਊਸਰਸ ਨੇ ਉਹਨਾਂ ਤੱਕ ਇਹ ਗੱਲ ਮੈਸੇਜ ਪਹੁੰਚਾਉਣੀ ਚਾਹੀਦੀ ਹੈ ਕਿ ਦੇ ਸ਼ੁੱਡ ਸਟਾਪ ਪਲੇਇੰਗ ਵਿਦ ਦੀ ਸੈਂਟੀਮੈਂਟਸ ਆਫ ਸਿਕ ਸਾਡੇ ਸੈਂਟੀਮੈਂਟਸ ਦੇ ਨਾਲ ਖੇਡਣਾ ਬੰਦ ਕਰਨ ਉਹ ਬਹੁਤ ਦਿਨ ਤੋਂ ਖੇਡ ਰਹੇ ਨੇ ਚਾਹੇ ਉਹ ਪਰਦੇ ਤੇ ਖੇਡ ਰਹੇ ਹੋਣ ਚਾਹੇ ਰਾਈਟਿੰਗਸ ਦੇ ਨਾਲ ਹੋਣ ਚਾਹੇ ਬੁੱਕਸ ਦੇ ਹਵਾਲੇ ਹੋਣ ਚਾਹੇ ਇਹਨਾਂ ਦੇ ਲੀਡਰਸ਼ਿਪ ਦੇ ਸਟੇਟਮੈਂਟਸ ਹੋਣ ਸਾਡੀਆਂ ਸੈਂਟੀਮੈਂਟਸ ਦੇ ਨਾਲ ਖੇਡ ਰਹੇ ਨੇ ਸਾਨੂੰ ਇਹ ਇੱਕ ਵਾਇਲੈਂਟ ਕਮਿਊਨਿਟੀ ਦੇ ਤੌਰ ਤੇ ਪੋਰਟਰੇ ਕਰ ਰਹੇ ਨੇ ਦੁਨੀਆ ਨੂੰ ਦੱਸ ਰਹੇ ਨੇ ਕਿ ਇਹ ਵਾਇਲੈਂਟ ਵਾਇਲੈਂਟ ਨੇ ਮਾਈਂਡਲੈਸ ਨੇ ਔਰ ਇਹ ਟੈਰਰਿਜ਼ਮ ਦੇ ਵਿੱਚ ਬਲੀਵ ਕਰਦੇ ਨੇ ਟੈਰਰ ਦੇ ਵਿੱਚ ਬਲੀਵ ਕਰਦੇ ਨੇ ਸੋ ਸਾਨੂੰ ਇਹ ਗੱਲ ਅਲਰਟ ਹੋ ਕੇ ਹਿੰਦੁਸਤਾਨ ਨੂੰ ਸਟੇਟ ਨੂੰ ਤੇ ਬਾਲੀਵੁੱਡ ਨੂੰ ਇੱਕ ਕਲੀਅਰ ਸਟਰਨ ਵਾਰਨਿੰਗ ਦੇ ਤੌਰ ਤੇ ਮੈਸੇਜ ਭੇਜਣਾ ਚਾਹੀਦਾ ਹੈ ਸਾਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਇਹ ਗੱਲ ਕਹਿਣੀ ਚਾਹੀਦੀ ਹੈ ਕਿ ਉਹ ਸਿੱਖ ਆਰਗੇਨਾਈਜੇਸ਼ਨਸ ਦੀ ਮੀਟਿੰਗ ਕਨਵੀਨ ਕਰਨ ਸਾਨੂੰ ਜਥੇਦਾਰ ਦੀ ਹਾਜ਼ਰੀ ਜਾਂ ਜਥੇਦਾਰ ਦੀ ਗੈਰ ਹਾਜ਼ਰੀ ਵਿੱਚ ਵੀ ਸਿੱਖ ਆਰਗੇਨਾਈਜੇਸ਼ਨ ਨੂੰ ਕਾਲ ਤੱਕ ਤੇ ਇਕੱਠੇ ਹੋਣਾ ਚਾਹੀਦਾ ਹੈ ਔਰ ਸਾਨੂੰ ਇੱਕ ਲੌਂਗ ਟਰਮ ਪਾਲਿਸੀ ਬਣਾਉਣੀ ਚਾਹੀਦੀ ਕਿ ਆਪਾਂ ਇਹਨਾਂ ਦੇ ਨਾਲ ਕਿਵੇਂ ਨਜਿੱਠਣਾ ਹੈ ਸਾਡਾ ਰਿਸਪੌਂਡ ਹਮੇਸ਼ਾ ਸਟਰੋਂਗ ਹੋਣਾ ਚਾਹੀਦਾ ਕਿਉਂਕਿ ਸਾਡੇ ਤੇ ਬਾਰ-ਬਾਰ ਵਾਰ ਹੋ ਰਹੇ ਨੇ ਔਰ ਸਾਨੂੰ ਇਸ ਦੇ ਲਈ ਮਤਲਬ ਇਹ ਜੋ ਜੋ ਕੁਝ ਸਾਡੇ ਨਾਲ ਹੋ ਰਿਹਾ ਇਹ ਫਸਟ ਟਾਈਮ ਨਹੀਂ ਹੋ ਰਿਹਾ ਇਹ ਬੜੇ ਲੰਮੇ ਸਮੇਂ ਤੋਂ ਸਾਡੇ ਤੇ ਵਾਰ ਹੋ ਰਹੇ ਨੇ ਅੱਗੇ ਹਮਾਰੇ ਪਿਕਚਰ ਵੀ ਆਈ ਸੀ ਉਦੇ ਚ ਟੂ ਸੈਟ ਆਫ ਮਿਲਿਟੈਂਟਸ ਦਿਖਾਇੇ ਸੀ ਇੱਕ ਦਿਖਾਇਆ ਸੀਗਾ ਜਿਹੜਾ ਪਤਿਤ ਹੈ ਜਿਹਦੇ ਕੇਸ ਨਹੀਂ ਹੈਗੇ ਬਟ ਉਹਦਾ ਕੈਰੇਕਟਰ ਬਹੁਤ ਵਧੀਆ ਦਿਖਾਇਆ ਗਿਆ ਇੱਕ ਸੈਟ ਆਫ ਮਿਲਿਟੈਂਟਸ ਦਿਖਾਏ ਗਏ ਜਿਹੜੇ ਜਿਨ੍ਹਾਂ ਦੇ ਕੇਸ ਨੇ ਅੰਮ੍ਰਿਤਧਾਰੀ ਨੇ ਬਟ ਉਹ ਰੇਪਿਸਟ ਨੇ ਇਨੋਸੈਂਟਸ ਨੂੰ ਮਾਰਦੇ ਨੇ ਗਵਰਨਮੈਂਟ ਨਾਲ ਮਿਲੇ ਹੋਏ ਨੇ ਲੁੱਟਾਂ ਖੋਹ ਕਰਦੇ ਨੇ ਇਸ ਤਰੀਕੇ ਦੇ ਨਾਲ ਮਤਲਬ ਇਹ ਬਹੁਤ ਡੇਂਜਰਸ ਜਿਹੜਾ ਇੱਕ ਪ੍ਰੈਕਟਿਸ ਚੱਲਦੀ ਪਈ ਹੈ ਔਰ ਇਹ ਉਹਦੀ ਕੰਟੀਨਿਊ ਰੈਂਡਿੰਗ ਹੈ ਕਿੰਨੀ ਦੇਰ ਤੱਕ ਸਿੱਖਾਂ ਨੇ ਪ੍ਰੋਪਰ ਸਟਰੋਂਗ ਤਰੀਕੇ ਨਾਲ ਰਿਸਪੌਂਡ ਨਾ ਕੀਤਾ ਔਰ ਜਿੰਨੀ ਦੇਰ ਤੱਕ ਇਹ ਗੱਲ ਹਿੰਦੁਸਤਾਨ ਨੂੰ ਤੇ ਐਕਟਰ ਡਾਇਰੈਕਟਰ ਤੇ ਇਹ ਫਿਲਮ ਇੰਡਸਟਰੀ ਨੂੰ ਸਮਝ ਨਹੀਂ ਆਈ ਕਿ ਉਹਨਾਂ ਉਹ بار-ਬਾਰ ਸਿੱਖਾਂ ਨੂੰ ਸਿੱਖਾਂ ਦੇ ਸੈਂਟੀਮੈਂਟਸ ਦੇ ਨਾਲ ਪਲੇ ਕਰ ਰਹੇ ਨੇ ਉਨੀ ਦੇਰ ਤੱਕ ਇਹ ਸਾਡੇ ਤੇ ਵਾਰ ਚਲਦੇ ਰਹੇ ਨੇ ਇਹ ਸਾਨੂੰ ਜੁਆਇੰਟਲੀ ਹੁਣ ਇਹਦੇ ਤੇ ਮਤਲਬ ਕੋਈ ਕੰਕ੍ਰੀਟ ਪਾਲਿਸੀ ਪ੍ਰੋਗਰਾਮ ਬਣਾ ਕੇ ਰਿਸਪੌਂਡ ਕਰਨਾ ਚਾਹੀਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ